ਲਓ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਕਢਾਈ। ਇਹਦੇ ਚ ਆਪਾਂ ਸਿੱਪੀ ਦੀ ਵਰਤੋਂ ਕਰਾਂਗੇ। ਸਿੱਪੀ ਦੀ ਵਰਤੋਂ ਕਰਕੇ ਆਪਾਂ ਚੈਰੀ ਬਣਾਵਾਂਗੇ। ਦੇਖੋ, ਆਪਾਂ ਸਿੱਪੀ ਨੂੰ ਵਿੱਚ ਲਾਇਆ ਤੇ ਉਹਨੂੰ ਵਿੱਚ ਫਿਕਸ ਕੀਤਾ। ਇਹ ਆਪਣੀ ਬਣ ਗਈ ਜੀ ਚੈਰੀ, ਹੈ ਨਾ? ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਬਣੇ ਆ। ਨੈਕਸਟ ਆ ਗਿਆ ਆਪਣਾ ਅੱਗੇ double shaded flower. Double shaded flower ਨੂੰ ਆਪਾਂ ਦੋ ਤਿੰਨ ਕਲਰਸ ਨਾਲ ਫਿਲ ਕਰ ਸਕਦੇ ਹਾਂ, ਠੀਕ ਹੈ ਜੀ। ਦੇਖੋ, ਆਪਾਂ ਲੌਂਗ ਸਟਿਚ ਤੇ ਫਿਲਿੰਗ ਸਟਿਚ ਕੀਤੀ ਆ। ਅੱਗੇ ਆਪਾਂ ਨੋਟ ਸਟਿਚ ਤੇ ਲੌਂਗ ਸਟਿਚ ਦੀ ਵਰਤੋਂ ਨਾਲ ਆਪਾਂ ਇੱਕ ਬਹੁਤ ਸੋਹਣਾ ਗੁਲਦਸਤਾ ਤਿਆਰ ਕਰਾਂਗੇ, ਠੀਕ ਹੈ ਜੀ। ਇਹਦੇ ਚ ਆਪਾਂ ਸਾਰੀਆਂ ਪਹਿਲਾਂ ਨੋਟ ਸਟਿਚ ਪਾਈਆਂ ਤੇ ਫਿਰ ਆਪਾਂ ਇੱਕ ਥ੍ਰੈਡ ਲੈ ਕੇ ਉਹਨੂੰ ਲੌਂਗ ਸਟਿਚ ਕੀਤਾ, ਠੀਕ ਹੈ ਜੀ। ਉੱਤੋਂ ਆਪਾਂ ਉਹਨੂੰ ਟਾਈ ਕਰਤਾ, ਠੀਕ ਹੈ, ਬੰਨ੍ਹਤਾ। ਦੇਖੋ ਕਿੰਨਾ ਪਿਆਰਾ ਗੁਲਦਸਤਾ ਬਣਿਆ ਨਾ ਜੀ, ਇਹਨੂੰ ਆਪਾਂ ਸੂਟ ਤੇ ਬਣਾ ਸਕਦੇ ਹਾਂ। ਨੈਕਸਟ ਆਪਾਂ ਬਣਾਉਣੇ ਆ ਐਪਲ ਟਰੀ ਤੇ। ਇਹ ਐਪਲ ਆਪਣੇ ਬਣਨਗੇ ਜੀ ਇੱਕ ਮੋਤੀ ਦੀ ਹੈਲਪ ਨਾਲ। ਮੋਤੀ ਲੈਣਾ ਆਪਾਂ, ਉਹਦੇ ਤੇ ਰੈੱਡ ਕਲਰ ਨਾਲ ਮੋਤੀ ਨੂੰ ਚਾਰੇ ਪਾਸੇ ਕਵਰ ਕਰ ਦੇਣਾ ਤੇ ਆਪਣਾ ਐਪਲ ਬਣ ਜੂ। ਤੇ ਉਦੋਂ ਪਹਿਲਾਂ ਤਾਂ ਸਿੰਪਲ ਹੀ ਆਪਣਾ ਜਿਹੜਾ ਹੈਗਾ ਸਟੈਮ ਸਟਿਚ ਨਾਲ ਆਪਾਂ ਇਹਦੀ ਸਾਰੀ ਰਨਿੰਗ ਕਰਨੀ ਆ, ਸਾਰਾ ਫਿਲ ਹੋ ਜਾਣਾ। ਫਿਰ ਆਪਾਂ ਇਹਦੀਆਂ ਪੱਤੀਆਂ ਦੀ ਫਿਲਿੰਗ ਕਰ ਦਿਆਂਗੇ ਜੀ, ਠੀਕ ਹੈ ਜੀ। ਤੇ ਇਹ ਐਵੇਂ ਪੱਤੀਆਂ ਦੀ ਫਿਲਿੰਗ ਕਰਕੇ ਫਿਰ ਜਿਹੜੇ ਆਪਾਂ ਐਪਲ ਨੂੰ ਆਪਾਂ ਫਿਲ ਕੀਤਾ, ਐਪਲ ਬਣਾਇਆ ਤੇ ਉਹਨੂੰ ਆਪਾਂ ਇਹਦੇ ਨਾਲ ਜੋੜ ਦੇਣਾ, ਠੀਕ ਹੈ ਜੀ। ਐਪਲ ਤੁਸੀਂ ਪਹਿਲਾਂ ਇੱਕ ਦੋ ਵਾਰੀ ਰਫ ਬਣਾ ਕੇ ਦੇਖੋ, ਐਪਲ ਵਧੀਆ ਤਰੀਕੇ ਨਾਲ ਬਣ ਜਾਊਗਾ। ਤੇ ਇਹਦੀ ਗੰਢ ਦਾ ਥੋੜਾ ਜਿਹਾ ਖਿਆਲ ਰੱਖਣਾ, ਜਿਹੜੀ ਗੰਢ ਹੋਊਗੀ ਨਾ, ਆਪਾਂ ਨੂੰ ਲਾਸਟ ਤੇ ਇਹਨੂੰ ਵਿੱਚ ਕਰਨਾ ਹੋਊਗਾ, ਤੇ ਨਹੀਂ ਤਾਂ ਇਹ ਆਪਾਂ ਨੂੰ ਗੰਢ ਉੱਪਰ ਨਾ ਔੜ ਜਿਹੀ ਸ਼ੋ ਹੁੰਦੀ ਹੈ, ਠੀਕ ਹੈ ਜੀ। ਇਦਾਂ ਕਰਕੇ ਸਾਰੇ ਆਪਾਂ ਚੰਗੀ ਤਰ੍ਹਾਂ ਦੀ ਪੂਰਾ ਟਾਈਟ ਟਾਈਟ ਕਰਕੇ ਇਹਦੀ ਫਿਲਿੰਗ ਕਰਨੀ ਹੈ। ਜੇ ਢਿੱਲਾ ਜਿਹਾ ਰਹਿ ਗਿਆ ਤਾਂ ਆਪਣਾ ਨੀਚੋਂ ਮੋਤੀ ਦਿਸਣਾ, ਠੀਕ ਹੈ ਜੀ। ਤੁਸੀਂ ਵੀ ਜ਼ਰੂਰ ਅਪਲਾਈ ਕਰਿਓ। ਧੰਨਵਾਦ।